ਸਰ, ਜਿਹੜੇ ਕੋਰਸਿਸ ਚੱਲ ਰਹੇ ਨੇ ਲੇਡੀਜ਼ ਦੀ ਬੇਕਿੰਗ ਦਾ ਸਰ, ਉਹ ਤੋਂ ਹੁਣ ਸਾਡੇ ਕੋਲ ਤਿੰਨ ਰਹਿ ਗਈਆਂ ਸਰ, ਬਾਕੀ ਰਿਲੀਜ਼ ਹੋ ਚੁੱਕੀਆਂ ਨੇ।
ਹੂੰ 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 ਹੂੰ।
ਇਹ ਸਰ ਖੁਦ ਬੇਕ ਕਰ ਸਕਦੇ ਨੇ ਇੱਥੇ।
ਨੂੰ ਕੈਦੀ ਹਵਾਲਾਤੀਆਂ ਨੂੰ ਮਿਲੇ, ਕੀ ਕਹਿਣਾ?
ਦੇਖੋ, ਸਪੈਸ਼ਲੀ ਮੈਂ ਇੱਥੇ ਮਿਲਣ ਆਈ ਸੀ ਜਿਹੜੇ ਕਿ ਸਾਡੇ ਪਹਿਲਾਂ ਅ, ਰੋਪੜ ਜੇਲ੍ਹ ਦੇ ਅੰਦਰ ਗਰਲਸ ਹੈਗੀਆਂ ਸੀਗੀਆਂ। ਉਹ ਹੈਗੇ ਇੱਥੇ ਆਈਆਂ ਸੀਗੀਆਂ ਰੋਪੜ ਜੇਲ੍ਹ ਦੇ ਅੰਦਰ, ਕਿਸੇ ਕਾਲ ਸੈਂਟਰ 'ਚ ਕੰਮ ਕਰਦੀਆਂ ਸੀ, ਕੋਈ ਇਮੀਗ੍ਰੇਸ਼ਨ 'ਚ ਕੰਮ ਕਰਦੀ ਸੀ। ਇਹ ਜਿਹੜੀਆਂ ਕੰਪਨੀਆਂ ਨੇ, ਫਰਾਡ ਕੰਪਨੀਆਂ ਵਿੱਚੋਂ ਕਈ ਨਿਕਲ ਜਾਂਦੀਆਂ ਨੇ। ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ, ਨਾ ਤਾਂ ਇਹਨਾਂ ਨੇ ਕੋਈ ਅਪਾਇੰਟਮੈਂਟ ਲੈਟਰ ਲਿਆ, ਨਾ ਹੀ ਕੋਈ ਆਪਣਾ ਜੌਬ ਕਾਰਡ ਲਿਆ, ਤੇ ਜਦੋਂ ਰੇਡ ਪਈ ਪੁਲਿਸ ਦੀ, ਉੱਥੇ ਉਹ ਗਲਤ ਕੰਪਨੀਆਂ ਨਿਕਲੀਆਂ, ਉਹਦੇ ਨਾਲ ਦੇ ਨਾਲ ਸਾਰੇ EMPLOYEES ਵੀ ਚੱਕੇ ਗਏ। ਔਰ ਉਹਨਾਂ ਨੂੰ ਮੈਂ ਉੱਥੇ, ਕਿਉਂਕਿ ਕਰਾਊਡਡ ਜੇਲ੍ਹ ਸੀਗੀ, ਉੱਥੋਂ ਸ਼ਿਫਟ ਕਰਵਾਇਆ ਇੱਥੇ। ਇੱਥੋਂ ਬੜੀਆਂ ਖੁਸ਼ੀ ਸੀਗੀਆਂ ਵੀ ਚਲੋ ਸਾਨੂੰ ਖੁੱਲੀ ਜਗ੍ਹਾ ਮਿਲੀ ਹੈ ਰਹਿਣ ਦੇ ਲਈ। ਬਾਕੀ ਹੋਈ ਕੋਈ ਪ੍ਰੋਬਲਮ ਨਹੀਂ ਸੀ। ਹੁਣ ਉਹਨਾਂ ਦੀ ਬੇਲ ਲਗਵਾਉਣੀ ਸੀਗੀ ਔਰ ਉਹਨਾਂ ਦੀ ਜਿਹੜੀ ਬੇਲ ਹੈ, ਅਸੀਂ ਕਨਸਟੈਂਟਲੀ ਇਨ ਟੱਚ ਸੀਗੇ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਨਾਲ ਉਹਨਾਂ ਦੇ ਜਿਹੜੇ ਵਕੀਲ ਕੀਤੇ ਹੋਏ ਨੇ ਉਹਨਾਂ ਦੇ ਨਾਲ। ਕੁਝ ਬੱਚਿਆਂ ਦੀ ਬੇਲ ਹੋ ਚੁੱਕੀ ਹੈ, ਕੁਝ ਦੀ ਹੁਣ ਹੋ ਜਾਏਗੀ ਤੇ ਉਹਨਾਂ ਦੇ ਰਿਲੀਜ਼ ਆਰਡਰ ਵੀ ਆ ਚੁੱਕੇ ਨੇ। ਹੁਣ ਉਹਨਾਂ ਦੇ ਹੈ ਕੁਝ ਪ੍ਰੋਸੈਸ ਹੁੰਦਾ ਇਹਨਾਂ ਦਾ ਆਪਣਾ, ਜਿਹੜਾ ਕਿ ਫੋਲੋ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਪੇਰੈਂਟਸ ਆਉਣਗੇ, ਉਹ ਬੌਂਡ ਭਰਨਗੇ, ਫਿਰ ਆ ਕੇ ਰਿਲੀਜ਼ ਹੁੰਦੀਆਂ ਨੇ। ਪਰ ਕੁਝ ਗਰਲਸ ਐਸੀਆਂ ਨੇ ਜਿਹੜੀ ਕਿ ਕਹਿੰਦੇ ਕਿ ਸਾਡੇ ਪੇਰੈਂਟਸ ਨਹੀਂ ਆ ਸਕਦੇ, ਉਹਨਾਂ ਦੇ ਗਾਰੰਟਰਸ ਹੈ ਨਹੀਂਗੇ ਕੋਈ, ਤੇ ਉਹਨਾਂ ਦੇ ਲਈ ਜਿਹੜੀ ਉਹਨਾਂ ਨੂੰ ਫੀਸ ਲੱਗੀ ਆ ਉਹ ਕਾਫੀ ਜ਼ਿਆਦਾ ਆ। ਉਹ ਕਹਿੰਦੇ ਅਸੀਂ ਗਰੀਬ ਆ, ਸਾਡੇ ਅਸੀਂ ਕਿੱਦਾਂ ਪੇ ਕਰ ਸਕਦੇ ਹਾਂ? ਤੇ ਉਹਦਾ ਪ੍ਰੋਵੀਜ਼ਨ ਦੇਖਦੇ ਹਾਂ ਜੀ ਆਪਾਂ ਕੁਝ ਉਹਦੇ ਲਈ ਹੈਲਪ ਕਰਵਾ ਸਕੀਏ।
ਇਹ ਨਾਗਾਲੈਂਡ ਦੀਆਂ ਵੀ ਹੈਗੀ ਜਿਹੜੀਆਂ ਦੱਸੀਆਂ ਜਾ ਰਹੀਆਂ, ਉੱਥੇ ਸਰਕਾਰ ਨੇ ਅਪਰੋਚ ਕੀਤੀ ਹੈ, ਕਿੱਦਾਂ ਦੇਖਦੇ?
ਤੇ ਆਫ ਕੋਰਸ ਕਰਨੀ ਵੀ ਚਾਹੀਦੀ ਹੈ, ਕਿਉਂਕਿ ਬੱਚਿਆਂ ਨੇ ਜਿਹੜੀਆਂ ਇਗਨੋਰੈਂਟ ਸੀਗੀਆਂ, ਇਹ ਨਹੀਂ ਕਿ ਇਹਨਾਂ ਦਾ ਕੋਈ ਕਸੂਰ ਸੀ, ਇਹਨਾਂ ਦੇ ਕੋਈ ਉਹਨਾਂ ਦੇ ਕੋਈ ਐਸਾ ਗੱਲ ਨਹੀਂ ਹੋਈ ਸੀ। ਇਹ ਸਿਰਫ ਉੱਥੇ ਫਸ ਗਈਆਂ ਕਿਉਂਕਿ ਉਹਨਾਂ ਨੂੰ ਲਾਲਚ ਵੀ ਆ ਜਾਂਦਾ ਕਈ ਵਾਰੀ ਕਿ ਬੜਾ ਅੱਛਾ ਸੈਲਰੀ ਮਿਲਦੀ ਨੇ, ਆਪਾਂ ਨੌਕਰੀ ਕਰ ਲਈਏ, ਲੇਕਿਨ ਬਾਅਦ ਚੋਂ ਪਤਾ ਚੱਲਦਾ ਕਿ ਇਹ ਕੰਪਨੀ ਫਰਾਡ ਨਿਕਲੀ।
ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਉਹ ਤਾਂ ਬਾਹਰ ਫਿਰਦੇ ਨੇ ਜੀ, ਜਿਹੜੇ ਹੈਗੇ ਭੋਲੀਆਂ ਭਾਲੀਆਂ ਉਹ ਫਸ ਗਏ।
ਨਹੀਂ ਜੀ, ਜੇ ਵੱਡੇ ਮਗਰਮੱਛ ਜਿਹੜਾ ਇਦਾਂ ਬਾਹਰ ਫਿਰਦੇ ਹੁੰਦੇ ਤੇ ਪੁਲਿਸ ਕਿਵੇਂ ਚੱਕਦੀ ਫਿਰ ਕੁੜੀਆਂ ਨੂੰ? ਠੀਕ ਹੈ, ਕਿਉਂ ਚੱਕਦੀ? ਕਿਉਂਕਿ ਇਸ ਕੰਪਨੀ ਤੇ ਰੇਡ ਪਈ, ਉਹਨਾਂ ਨੂੰ ਪਤਾ ਲੱਗਿਆ ਕਿ ਫੇਕ ਹੈ ਕੰਪਨੀ ਹੈ।
ਪੁਲਿਸ ਦੀ ਰੇਡ ਪਈ ਹੈ ਤਾਂ ਹੀ ਉਹ ਚੱਕੀ ਗਈਆਂ ਨੇ ਨਾ, ਵੱਡੇ ਮਗਰਮੱਛ ਵੀ ਫੜੇ ਗਏ ਨੇ।
ਇਹ ਤਿੰਨ ਅ, ਤਿੰਨ ਤਰੀਕ ਨੂੰ ਉਹਨਾਂ ਦੀ ਬੇਲ ਲੱਗੀ ਹੋਈ ਹੈ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਤੁਸੀਂ ਉਸ 'ਚ ਰੋਲ ਅਦਾ ਕਰੋਗੇ ਜਿਹੜਾ ਤਿੰਨ ਤਰੀਕ?
ਰੋਲ ਪੂਰਾ ਅਦਾ ਕਰ ਰਹੇ ਆ, ਤਾਂ ਹੀ ਉਹਨਾਂ ਦੀ ਬੇਲ ਹੋਈ ਹੈ। ਔਰ ਹੁਣ ਪੇਰੈਂਟਸ ਜਿਹੜੇ ਨੇ, ਉਹਨਾਂ ਦੇ ਨਾਲ ਵੀ ਟੱਚ ਵਿੱਚ ਹੈਗੇ ਆ ਕਿ ਉਹ ਆ ਕੇ ਇੱਥੇ ਆਪਣੀ ਜਿਹੜੀ ਬੌਂਡ ਭਰ ਕੇ ਬੱਚਿਆਂ ਨੂੰ ਨਾਲ ਲੈ ਕੇ ਜਾਣ, ਤੇ ਜਿਹੜੀਆਂ ਬੱਚੀਆਂ ਇਸ ਟਾਈਮ ਤੇ ਬੌਂਡ ਨਹੀਂ ਭਰ ਸਕਦੀਆਂ ਕਿ ਪੈਸੇ ਬਹੁਤ ਜ਼ਿਆਦਾ ਹੈ, so let's see how we can help.
ਸਰਕਾਰ ਕੀ ਮਦਦ ਕਰ ਰਹੀ ਹੈ ਜੀ ਇਹਨਾਂ ਦੀ ਹੋਰ ਕੀ?
ਅ, ਕਿਸੇ ਕਿਸੇ ਧਾਰਮਿਕ ਕਿਸੇ ਐਨਜੀਓ ਨਾਲ ਵੀ ਅਪਰੋਚ ਕੀਤੀ ਜਾ ਸਕਦੀ ਹੈ ਜਿਹੜਾ ਬੌਂਡ ਲੈ ਕੇ ਜਾਂ ਪੈਸੇ ਨੂੰ ਜਿੰਨਾ?
ਜ਼ਰੂਰ ਕੁਝ ਕਰਾਂਗੇ। ਦੇਖੋ, ਇਹ ਸਾਡਾ ਆਪਣਾ ਪ੍ਰੋਸੈਸ ਹੈਗਾ, so let me find out. ਮੈਂ ਹੁਣ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਹੀਂ ਭਰ ਸਕਦੇ, ਉਹਨਾਂ ਦੇ ਲਈ ਅਸੀਂ ਕੀ ਮਦਦ ਕਰ ਸਕਦੇ ਹਾਂ, ਅਸੀਂ ਦੇਖ
ਕਿੰਨੇ ਕੁ ਦੀ ਜ਼ਮਾਨਤ ਜਿਹੜੀ ਹੋ ਚੁੱਕੀ ਹੈ? ਕਿਉਂਕਿ ਤਿੰਨ ਦਰਜਨ ਤੋਂ ਉੱਪਰ ਜਿਹੜੇ ਦੱਸਿਆ ਜਾ ਰਿਹਾ ਸੀਗਾ।
ਇੱਥੇ ਟੋਟਲ ਕਿੰਨੇ ਲੜਕੇ?
ਦੇਖੋ, ਇਹ ਤਾਂ ਲੜਕੀਆਂ ਮੈਂ ਕਿਹਾ ਬੱਤੀ ਹੋਣਗੀਆਂ ਜੀ ਜਿਹੜੀਆਂ ਸ਼ਿਫਟ ਕੀਤੀਆਂ ਸੀਗੀਆਂ। ਇਹਨਾਂ ਦੇ ਵਿੱਚੋਂ ਤੇਰਾਂ ਲੜਕੀਆਂ ਦੀ ਤੇ ਹੋ ਹੀ ਚੁੱਕੀ ਹੈ, ਬॉयਜ਼ ਦੀ ਵੀ ਮੇਰਾ ਖਿਆਲ ਹੋ ਚੁੱਕੀ ਹੈ ਇਹਨਾਂ ਦੀ, ਬਾਕੀ ਵੀ ਚੱਲ ਰਹੀ ਹੈ, ਹੌਲੀ ਹੌਲੀ ਸਭ ਦਾ ਰਿਲੀਜ਼ ਹੋ ਜਾਏਗਾ।
ਬॉयਜ਼ ਕਿੰਨੇ ਨੇ ਜੀ ਅੰਦਰ ਇਸ ਮਾਮਲੇ?
ਬॉयਜ਼ ਸਿਸਟਮ ਕਿੰਨੇ ਜੀ ਅੰਦਰ ਇਹਨਾਂ ਦੇ? ਸੌ ਦੇ ਕਰੀਬ ਯਾ।
ਅੱਛਾ, ਆਲ ਓਵਰ ਕਿੰਨੇ ਨੇ ਟੋਟਲ ਬॉयਜ਼ ਤੇ ਗਰਲਸ ਟੋਟਲ?
ਮੈਂ ਦੇਖੋ, ਬॉयਜ਼ ਐਂਡ ਗਰਲਸ ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਹੈ, ਔਰ ਇਹ ਗਰਲਸ ਦੀ ਜਿਹੜੀ ਹੈ ਜਲਦੀ ਰਿਲੀਜ਼ ਹੋ ਜਾਏਗਾ, ਬਾਕੀ ਸਭ ਦਾ ਵੀ ਹੋ ਜਾਏਗਾ। ਬਟ ਅਦਰਵਾਈਜ਼ ਜਿਹੜੀ ਮੈਂ ਪੁੱਛਿਆ ਕਿ ਹੋਰ ਕੋਈ ਪ੍ਰੋਬਲਮ ਇਹਨਾਂ ਨੂੰ ਆਂਦੀ ਹੋਵੇ, ਐਸਾ ਕੋਈ ਇਹਨਾਂ ਦੀ ਕੋਈ ਹੋਰ ਪ੍ਰੋਬਲਮ ਨਹੀਂ ਸੀਗੀ।
ਹੋਰ ਮਹਿਲਾ ਨੂੰ ਮਿਲੇ ਕੋਈ ਅੰਦਰ ਕਿਸੇ ਤਰ੍ਹਾਂ ਦੇ ਕੋਈ?
ਸਭ ਨੂੰ ਮਿਲੀਆਂ ਮੈਂ, ਜਿਹੜੇ ਕਿ ਕਨਵਿਕਟ ਹੋ ਚੁੱਕੇ ਨੇ ਔਰ ਜਿਹੜੇ ਕਿ ਅੰਡਰ ਟ੍ਰਾਇਲਸ ਵੀ ਨੇ। ਕੁਝ ਪ੍ਰੋਬਲਮਸ ਹੈਗੀਆਂ ਸੀਗੀਆਂ ਜਿਹੜੀਆਂ ਕਿ ਉਹ ਉਹ ਆਪਣੀ ਤਰਫ ਤੋਂ ਇਹ ਕਹਿੰਦੇ ਨੇ ਕਿ ਦੇਖੋ, ਸਾਡਾ ਇਹ ਬਿਲਕੁਲ ਝੂਠਾ ਸਾਡੇ ਤੇ ਕੇਸ ਪੈ ਗਿਆ ਆ। ਉਹਨਾਂ ਦਾ ਵੀ ਅਸੀਂ ਕੇਸ ਪੜਾਂਗੇ ਵੀ ਕੀ ਹੈ, ਔਰ we'll try to see how we can help.
ਇਹਨਾਂ ਲੜਕੇ ਨੂੰ ਪਤਾ ਸੀ ਵੀ ਜਿਹੜਾ ਵੀ ਫਰਾਡ ਹੋ ਰਿਹਾ ਕਾ ਜਾਂ ਸੈਲਰੀ ਮੋਟਿਵ?
ਜੇ ਪਤਾ ਹੁੰਦਾ ਤੇ ਫਿਰ ਉਹਨਾਂ ਨੇ ਕਰਨੀ ਨਹੀਂ ਸੀ ਜੌਬ। ਮੇਰੀ ਐਡਵਾਈਸ ਸਾਰੀ ਗਰਲਸ ਨੂੰ ਇਹ ਹੈ, ਇਹਨਾਂ ਨੂੰ ਦੇਖਦੇ ਹੋਏ ਵੀ ਸਭ ਨੂੰ ਇੱਕ ਲੈਸਨ ਮਿਲਣਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਕਿਤੇ ਨੌਕਰੀ ਕਰੋ, ਸਿਰਫ ਇਹੀ ਨਾ ਦੇਖੋ ਕਿ ਸਾਡੀ ਅਟਰੈਕਟਿਵ ਸੈਲਰੀ ਹੈ, ਚਾਲੀ ਪੰਜਾਹ ਹਜ਼ਾਰ ਰੁਪਇਆ ਮਿਲ ਰਿਹਾ ਆ, ਤੇ ਬੱਚਿਆਂ ਦੇ ਨਾਲ ਜਿਹੜੀ ਆ ਉਹ ਫਿਰ ਅੰਦਰ ਜਦੋਂ ਕੰਪਨੀਆਂ ਨੂੰ ਰਿਕਰੂਟ ਕਰ ਲੈਂਦੀਆਂ ਨੇ ਤੇ ਇਹ ਕਹਿ ਕੇ ਰਿਕਰੂਟ ਕਰਦੀਆਂ ਨੇ ਕਿ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਹਫਤੇ 'ਚ ਦੇ ਦੇਵਾਂਗੇ, ਬਾਅਦ 'ਚ ਦੇ ਦੇਵਾਂਗੇ, ਬਾਅਦ ਦੇ ਵਿੱਚ ਕੋਈ ਨਹੀਂ ਦਿੰਦਾ ਔਰ ਇਹ ਕੇਸ 'ਚ ਫਸ ਜਾਂਦੇ ਆ।
ਅਦਰ ਸਟੇਟਸ 'ਚ ਜ਼ਿਆਦਾ ਚ ਇਹ ਕੰਮ ਹੁੰਦਾ ਜਿਹੜਾ ਕਿ ਜਿਵੇਂ ਹੁਣੇ ਨਾਗਾਲੈਂਡ ਦੇ ਦੱਸੀਆਂ ਜਾ ਰਹੀਆਂ, ਇੱਥੇ ਲੈਂਗੁਏਜ ਲੈ ਕੇ ਪ੍ਰੋਬਲਮ ਆ ਰਹੀ ਉਹਨਾਂ ਨੂੰ।
ਇਹ ਠੀਕ ਹੈ, they understand Hindi also, they understand English also. ਐਸੀ ਕੋਈ ਪ੍ਰੋਬਲਮ ਨਹੀਂ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਉਹ ਬੜੀ ਅੱਛੀ ਤਰੀਕੇ ਨਾਲ ਸਭ ਦੇ ਨਾਲ ਗੱਲ ਕਰ ਰਹੀਆਂ ਨੇ, ਹਿੰਦੀ ਬੋਲ ਲੈਂਦੀਆਂ ਨੇ, ਸਭ ਕੁਝ ਕਰ ਲੈਂਦੀਆਂ, so no problem. Thank you ਜੀ।